ਅੱਜ ਹਲਕਾ ਵਿਧਾਨ ਸਭਾ Phillaur ਦੇ ਵਿੱਚ ਨਗਰ ਕੌਂਸਲ ਗੁਰਾਇਆ ਦੇ ਵਿੱਚ ਜਿਹੜੀ ਹੈ 21 ਤਰੀਕ ਨੂੰ ਚੋਣ ਹੋਣੀ ਆ, ਉਸ ਦੇ ਸੰਬੰਧ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਨਗਰ ਕੌਂਸਲ ਗੁਰਾਇਆ ਦੇ 13 ਵਾਰਡਾਂ ਦੇ ਜਿਹੜੇ ਕੈਂਡੀਡੇਟ ਆ, ਉਸ ਦੀ ਲਿਸਟ ਜਾਰੀ ਕੀਤੀ ਆ। ਔਰ ਇਹ ਕੈਂਡੀਡੇਟ ਜਿਹੜੇ ਆ, ਪਾਰਟੀ ਦੇ ਬਹੁਤ ਹੀ ਜੁਝਾਰੂ ਸਾਥੀ ਆ। ਪਾਰਟੀ ਨੇ ਇਹ ਕੈਂਡੀਡੇਟ ਜਿਹੜੇ ਹੈਗੇ ਆ, ਸਰਵੇ ਦੇ ਅਨੁਸਾਰ ਜਿਹੜਾ ਹੈਗਾ ਇਹਨਾਂ ਦੀ ਚੋਣ ਕੀਤੀ ਆ। ਔਰ ਮੈਂ ਇਹਨਾਂ ਸਾਰੇ ਕੈਂਡੀਡੇਟਾਂ ਨੂੰ, 13 ਵਾਰਡਾਂ ਦੇ ਨੂੰ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਹਾਂ। ਔਰ ਇਹ ਕੈਂਡੀਡੇਟ ਵਾਰਡ ਨੰਬਰ 1 ਦੇ ਵਿੱਚ ਪ੍ਰਵੀਨ ਜੀ ਔਰ ਦੂਸਰੇ ਦੇ ਵਿੱਚ ਰਾਹੁਲ ਪੌਂਜੀ, 3 ਨੰਬਰ ਵਾਰਡ ਦੇ ਵਿੱਚ ਜਸਵੀਰ ਸਿੰਘ, 4 ਨੰਬਰ ਵਾਰਡ ਦੇ ਵਿੱਚ ਸੁਦੇਸ਼ ਕੁਮਾਰ ਬਿੱਲਾ, 5 ਦੇ ਵਿੱਚ ਅਨੁਰਾਧਾ ਜੀ, 6 ਦੇ ਵਿੱਚ ਗੁਰਵਿੰਦਰ ਸਿੰਘ ਨੌਰਾ ਜੀ, 7 ਦੇ ਵਿੱਚ ਅੰਜੂ ਅਟਵਾਲ ਜੀ, 8 ਦੇ ਵਿੱਚ ਮਨੋਜ ਕੁਮਾਰ ਗੋਗਨਾ ਜੀ, 9 ਦੇ ਵਿੱਚ ਨਵਜੋਤ ਕੌਰ ਮਨੋਤਾ ਜੀ, 10 ਨੰਬਰ ਦੇ ਵਿੱਚ ਜਤਨ ਸ਼ਰਮਾ ਜੀ, 11 ਨੰਬਰ ਦੇ ਵਿੱਚ ਬਲਵਿੰਦਰ ਕੌਰ ਹੀਰ ਜੀ, 12 ਨੰਬਰ ਦੇ ਵਿੱਚ ਹਰਮੇਸ਼ ਲਾਲ ਜੀ, 13 ਨੰਬਰ ਦੇ ਵਿੱਚ ਰਚਨਾ ਸ਼ਰਮਾ ਜੀ। ਸੋ ਮੈਂ ਇਹਨਾਂ ਸਾਰੇ ਹੀ ਸਾਥੀਆਂ ਨੂੰ ਫੇਰ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਹ ਸਾਰੇ ਜਿਹੜੇ ਪਾਰਟੀ ਦੇ ਕੈਂਡੀਡੇਟ ਨੇ, ਬਹੁਤ ਵੱਡਾ ਰੋਲ ਅਪਣਾ ਕੇ, ਬੜੀ ਮਿਹਨਤ ਕਰਕੇ ਜਿਹੜਾ ਹੈਗਾ ਆ ਕਿ ਸਾਰੀਆਂ ਆਪੋ ਆਪਣੀਆਂ ਟਿਕਟਾਂ ਜਿਹੜੀਆਂ ਮਿਲੀਆਂ ਆ, ਉਸ ਵਾਰਡਾਂ ਦੇ ਵਿੱਚ ਜਿੱਤ ਜਿਹੜੀ ਆ ਉਹ ਦਰਜ ਕਰਾਉਣਗੇ ਔਰ ਪਾਰਟੀ ਦਾ ਜਿਹੜਾ ਝੰਡਾ ਉੱਚਾ ਚੁੱਕਣਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਅੱਜ ਹਲਕਾ ਵਿਧਾਨ ਸਭਾ Phillaur ਦੇ ਵਿੱਚ ਨਗਰ ਕੌਂਸਲ ਗੁਰਾਇਆ ਦੇ ਵਿੱਚ ਜਿਹੜੀ ਹੈ 21 ਤਰੀਕ ਨੂੰ ਚੋਣ ਹੋਣੀ ਆ, ਉਸ ਦੇ ਸੰਬੰਧ ਦੇ ਵਿੱਚ ਪਾਰਟੀ ਹਾਈ ਕਮਾਂਡ ਵੱਲੋਂ ਨਗਰ ਕੌਂਸਲ ਗੁਰਾਇਆ ਦੇ 13 ਵਾਰਡਾਂ ਦੇ ਜਿਹੜੇ ਕੈਂਡੀਡੇਟ ਆ, ਉਸ ਦੀ ਲਿਸਟ ਜਾਰੀ ਕੀਤੀ ਆ। ਔਰ ਇਹ ਕੈਂਡੀਡੇਟ ਜਿਹੜੇ ਆ, ਪਾਰਟੀ ਦੇ ਬਹੁਤ ਹੀ ਜੁਝਾਰੂ ਸਾਥੀ ਆ। ਪਾਰਟੀ ਨੇ ਇਹ ਕੈਂਡੀਡੇਟ ਜਿਹੜੇ ਹੈਗੇ ਆ, ਸਰਵੇ ਦੇ ਅਨੁਸਾਰ ਜਿਹੜਾ ਹੈਗਾ ਇਹਨਾਂ ਦੀ ਚੋਣ ਕੀਤੀ ਆ। ਔਰ ਮੈਂ ਇਹਨਾਂ ਸਾਰੇ ਕੈਂਡੀਡੇਟਾਂ ਨੂੰ, 13 ਵਾਰਡਾਂ ਦੇ ਨੂੰ, ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਹਾਂ। ਔਰ ਇਹ ਕੈਂਡੀਡੇਟ ਵਾਰਡ ਨੰਬਰ 1 ਦੇ ਵਿੱਚ ਪ੍ਰਵੀਨ ਜੀ ਔਰ ਦੂਸਰੇ ਦੇ ਵਿੱਚ ਰਾਹੁਲ ਪੌਂਜੀ, 3 ਨੰਬਰ ਵਾਰਡ ਦੇ ਵਿੱਚ ਜਸਵੀਰ ਸਿੰਘ, 4 ਨੰਬਰ ਵਾਰਡ ਦੇ ਵਿੱਚ ਸੁਦੇਸ਼ ਕੁਮਾਰ ਬਿੱਲਾ, 5 ਦੇ ਵਿੱਚ ਅਨੁਰਾਧਾ ਜੀ, 6 ਦੇ ਵਿੱਚ ਗੁਰਵਿੰਦਰ ਸਿੰਘ ਨੌਰਾ ਜੀ, 7 ਦੇ ਵਿੱਚ ਅੰਜੂ ਅਟਵਾਲ ਜੀ, 8 ਦੇ ਵਿੱਚ ਮਨੋਜ ਕੁਮਾਰ ਗੋਗਨਾ ਜੀ, 9 ਦੇ ਵਿੱਚ ਨਵਜੋਤ ਕੌਰ ਮਨੋਤਾ ਜੀ, 10 ਨੰਬਰ ਦੇ ਵਿੱਚ ਜਤਨ ਸ਼ਰਮਾ ਜੀ, 11 ਨੰਬਰ ਦੇ ਵਿੱਚ ਬਲਵਿੰਦਰ ਕੌਰ ਹੀਰ ਜੀ, 12 ਨੰਬਰ ਦੇ ਵਿੱਚ ਹਰਮੇਸ਼ ਲਾਲ ਜੀ, 13 ਨੰਬਰ ਦੇ ਵਿੱਚ ਰਚਨਾ ਸ਼ਰਮਾ ਜੀ। ਸੋ ਮੈਂ ਇਹਨਾਂ ਸਾਰੇ ਹੀ ਸਾਥੀਆਂ ਨੂੰ ਫੇਰ ਦੁਬਾਰਾ ਲੱਖ ਲੱਖ ਵਧਾਈ ਦਿੰਦਾ ਔਰ ਆਸ ਕਰਦਾ ਕਿ ਇਹ ਸਾਰੇ ਜਿਹੜੇ ਪਾਰਟੀ ਦੇ ਕੈਂਡੀਡੇਟ ਨੇ, ਬਹੁਤ ਵੱਡਾ ਰੋਲ ਅਪਣਾ ਕੇ, ਬੜੀ ਮਿਹਨਤ ਕਰਕੇ ਜਿਹੜਾ ਹੈਗਾ ਆ ਕਿ ਸਾਰੀਆਂ ਆਪੋ ਆਪਣੀਆਂ ਟਿਕਟਾਂ ਜਿਹੜੀਆਂ ਮਿਲੀਆਂ ਆ, ਉਸ ਵਾਰਡਾਂ ਦੇ ਵਿੱਚ ਜਿੱਤ ਜਿਹੜੀ ਆ ਉਹ ਦਰਜ ਕਰਾਉਣਗੇ ਔਰ ਪਾਰਟੀ ਦਾ ਜਿਹੜਾ ਝੰਡਾ ਉੱਚਾ ਚੁੱਕਣਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।